ਭੇਸ ਜੋਗੀ ਦਾ ਬਣਾ ਕੇ ਕੰਨੀਂ ਮੁੰਦਰਾਂ ਪਵਾ ਕੇ, ਭੇਸ ਜੋਗੀ ਦਾ ਬਣਾ ਕੇ ਕੰਨੀਂ ਮੁੰਦਰਾਂ ਪਵਾ ਕੇ, ਦਰ ਦਰ ਅਲਖ ਜਗਾਈ ਜਾਂਦਾ ਏ, ਦਰ ਦਰ ਅਲਖ ਜਗਾਈ ਜਾਂਦਾ ਏ। ਵਿੱਚ ਜੁਦਾਈ ਹੋ ਕੇ ਸ਼ੁਦਾਈ ਆਏ, ਵਿੱਚ ਜੁਦਾਈ ਹੋ ਕੇ ਸ਼ੁਦਾਈ, ਗਲੀ ਗਲੀ ਗਾਈ ਜਾਂਦਾ ਏ। ਭੇਸ ਜੋਗੀ ਦਾ ਬਣਾ ਕੇ ਕੰਨੀਂ ਮੁੰਦਰਾਂ ਪਵਾ ਕੇ। ਕਰਦਾ ਨਾ ਗੱਲ, ਕਰਦਾ ਨਾ ਛਲ, ਕਰਦਾ ਨਾ ਗੱਲ, ਕਰਦਾ ਨਾ ਛਲ, ਭੁੱਲਦਾ ਨਾ ਪਲ, ਰਜ਼ਾ ਮਨਾਈ ਜਾਂਦਾ ਏ, ਰਜ਼ਾ ਮਨਾਈ ਜਾਂਦਾ ਏ। ਭੇਸ ਜੋਗੀ ਦਾ ਬਣਾ ਕੇ। ਮਾਰਿਆ ਇਸ਼ਕੇ ਦੇ ਰੋਗ ਖਾ ਗਿਆ ਵਿਜੋਗ, ਮਾਰਿਆ ਇਸ਼ਕੇ ਦੇ ਰੋਗ ਖਾ ਗਿਆ ਵਿਜੋਗ, ਖਾ ਗਿਆ ਸੋਗ ਐ ਪਰ ਮੁਸਕਾਈ ਜਾਂਦਾ ਏ। ਦੇਵੇ ਨਾ ਦਿਖਾਈ ਜਿਸ ਸੀਨੇ ਅੱਗ ਲਾਈ, ਦੇਵੇ ਨਾ ਦਿਖਾਈ ਜਿਸ ਸੀਨੇ ਅੱਗ ਲਾਈ, ਬਣ ਬੈਠੀ ਹਰਜਾਈ ਦੁਹਾਈ ਪਾਈ ਜਾਂਦਾ ਏ। ਚੰਗੇ ਲੱਗਦੇ ਨਾ ਸੁੱਖ ਮਿੱਟੀ ਪਿਆਸ ਭੁੱਖ, ਚੰਗੇ ਲੱਗਦੇ ਨਾ ਸੁੱਖ ਮਿੱਟੀ ਪਿਆਸ ਭੁੱਖ, ਬਣ ਗਿਆ ਰੁੱਖ ਦੁੱਖ ਹੰਢਾਈ ਜਾਂਦਾ ਏ। ਕਦੇ ਪਾਗਲ ਕਹਾਏ, ਕਦੇ ਦੀਵਾਨਾ ਸਦਵਾਏ, ਨਾ ਹੀਰ ਭੁਲਾਏ ਹੰਝੂ ਬਹਾਈ ਜਾਂਦਾ ਏ। ਇਸ਼ਕ ਹਕੀਕੀ ਕੀਤਾ ਪਾਣੀ ਸਬਰਾਂ ਦਾ ਪੀਤਾ, ਇਸ਼ਕ ਹਕੀਕੀ ਕੀਤਾ ਪਾਣੀ ਸਬਰਾਂ ਦਾ ਪੀਤਾ, ਰੱਬ ਵਾਂਗ ਨਾਮ ਲਿੱਤਾ ਹੀਰ ਹੀਰ ਧਿਆਈ ਜਾਂਦਾ ਏ। ਫੇਰੇ ਗਲੀਆਂ 'ਚ ਪਾਏ ਨਾਲੇ ਚਿਮਟੇ ਖੜਕਾਏ, ਫੇਰੇ ਗਲੀਆਂ 'ਚ ਪਾਏ ਨਾਲੇ ਚਿਮਟਾ ਖੜਕਾਏ, ਨਾ ਮੁਖੋਂ ਫਰਮਾਏ ਅੱਗੇ ਜਾਈ ਜਾਂਦਾ ਏ। ਕੋਈ ਹੱਟੂ ਝਾੜੀ ਲਾਏ, ਕੋਈ ਹੱਟੀ ਝਾੜੂ ਲਾਏ, ਕੋਈ ਹੱਥ ਜੋੜ ਧਿਆਏ, ਕੋਈ ਦੇਖ ਮੁਸਕਾਏ ਰਾਂਝਾ ਹੀਰ ਗਾਈ ਜਾਂਦਾ ਏ। ਕੋਈ ਮੱਥੇ ਪਾਵੇ ਵੱਟ, ਕੋਈ ਖਾਵੇ ਪਿਆ ਵੱਟ, ਕੋਈ ਕਹਿੰਦਾ ਚੱਟ, ਕੋਈ ਕਹਿੰਦਾ ਚੱਟ ਜੋਗੀ ਕੀ ਗਾਈ ਜਾਂਦਾ ਏ। ਕੋਈ ਕਹੇ।